ਮੈਂ ਅੱਜ ਪੰਜਾਬ ਦੇ ਲੋਕਾਂ ਵੱਲੋਂ ਪੰਜਾਬ ਸਰਕਾਰ ਨੂੰ ਸੰਬੋਧਨ ਕਰਕੇ ਕੁਛ 2-4 ਮਿੰਟ ਗੱਲਾਂ ਕਰਨੀਆਂ ਚਾਹਣਾ ਵਾਂ। ਜਦੋਂ ਕਿਸੇ ਸੂਬੇ ਦੇ ਵਿੱਚ ਵੋਟਾਂ ਆਉਂਦੀਆਂ ਨੇ ਤੇ ਲੋਕ ਪਿਛਲੀਆਂ ਸਰਕਾਰਾਂ ਤੋਂ ਅੱਕੇ ਥੱਕੇ ਕੋਈ ਹੋਰ ਰਸਤਾ ਅਖਤਿਆਰ ਕਰਦੇ ਨੇ, ਕੋਈ ਬਦਲਾਅ ਚਾਹੁੰਦੇ ਨੇ, ਤੇ ਇਸੇ ਤਰ੍ਹਾਂ ਹੀ ਪੰਜਾਬ ਦੇ ਲੋਕਾਂ ਨੇ ਪਿੰਡਾਂ ਦੀ ਧੜੇਬੰਦੀ ਤੋਂ ਉੱਠ ਕੇ, ਰਾਜਸੀ ਵਿਚਾਰਾਂ ਤੋਂ ਉੱਠ ਕੇ, ਧਾਰਮਿਕ ਵਿਚਾਰਾਂ ਤੋਂ ਉੱਠ ਕੇ ਜਦੋਂ 2022 ਵਿੱਚ ਵੋਟਾਂ ਆਈਆਂ ਵਿਧਾਨ ਸਭਾ ਦੀਆਂ ਪੰਜਾਬ ਵਿੱਚ, ਤੇ ਸਭ ਪੰਜਾਬੀਆਂ ਨੇ ਇੱਕ ਇਤਿਹਾਸ ਸਿਰਜਿਆ, ਜਿਹਦਾ ਨਾਂ ਹੈ ਆਪਣੇ ਆਮ ਆਦਮੀ ਪਾਰਟੀ ਵੱਲੋਂ ਖੜ੍ਹੇ ਕੀਤੇ ਹੋਏ ਉਮੀਦਵਾਰ। ਪੰਜਾਬ ਦੇ ਇਤਿਹਾਸ ਵਿੱਚ ਪਹਿਲੀ ਵਾਰ ਇਹ ਵੱਡੀ ਇੱਕ ਸੁਨਹਿਰੀ ਮੌਕਾ ਮਿਲਿਆ। ਇੱਕ ਤਰਫਾ ਲੋਕਾਂ ਨੇ ਵੋਟਾਂ ਪਾ ਕੇ 92 MLA ਸਰਦਾਰ ਭਗਵੰਤ ਸਿੰਘ ਦੀ ਅਗਵਾਈ ਵਿੱਚ ਸਰਕਾਰ ਬਣਾਈ। ਔਰ ਪੰਜਾਬ ਦੇ ਲੋਕਾਂ ਨੂੰ ਚਾਅ ਸੀ, ਭਾਵੇਂ ਕੋਈ ਵਪਾਰੀ ਸੀ, ਭਾਵੇਂ ਕੋਈ ਕਿਸਾਨ ਸੀ, ਮਜ਼ਦੂਰ ਸੀ, ਮੁਲਾਜ਼ਮ ਸੀ, ਵੀ ਵੱਡੀ ਪੱਧਰ ਤੇ ਬਦਲਾਅ ਆਵੇਗਾ, ਜਿਹੜੀਆਂ ਪਿਛਲੀਆਂ ਰਵਾਇਤੀ ਪਾਰਟੀਆਂ ਨੇ ਪੰਜਾਬ ਦਾ ਭੱਠਾ ਬਹਾਇਆ, ਇਹਦੇ 'ਚ ਬਦਲਾਅ ਆਵੇਗਾ। ਮੈਂ ਕਿਸਾਨ ਆਗੂ ਸਤਨਾਮ ਸਿੰਘ ਬਹਿਰੂ ਹੋਣ ਦੇ ਨਾਤੇ ਮੈਂ ਬਾਹਲੀਆਂ ਗੱਲਾਂ ਆਸੇ-ਪਾਸੇ ਨਹੀਂ ਕਰਨੀਆਂ ਚਾਹੁੰਦਾ। ਵਿਸ਼ੇਸ਼ ਕਰਕੇ ਦਾਣਾ ਮੰਡੀਆਂ ਨਾਲ ਜਿਹੜਾ ਸੰਬੰਧਿਤ ਮਸਲਾ ਹੈ, ਉਹ ਪਿਛਲੇ ਦੋ ਤਿੰਨ ਫਸਲਾਂ ਜਿਹੜੀਆਂ ਅਸੀਂ ਬੜੀਆਂ ਔਖੀਆਂ ਮੰਡੀਆਂ ਵਿੱਚ ਪਹੁੰਚਾਈਆਂ, ਟਰੈਕਟਰ ਭੱਜੇ, ਟਰੈਕਟਰ ਪਾਟੇ, ਟਾਇਰ ਪਾਟੇ ਔਰ ਸੜਕਾਂ ਦਾ ਬਹੁਤ ਬੁਰਾ ਹਾਲ ਹੈ। ਭਾਵੇਂ ਹੁਣ ਕੁਝ ਦਿਨਾਂ ਤੋਂ ਪੰਜਾਬ ਦਾ ਮੁੱਖ ਮੰਤਰੀ, ਮੰਤਰੀ ਸੰਤਰੀ, ਹਲਕੇ ਦੇ MLA ਕਹਿ ਰਹੇ ਨੇ ਵਿਕਾਸ ਦੀਆਂ ਨੇਰੀਆਂ ਸ਼ੁਰੂ ਹੋ ਗਈਆਂ। ਮੈਂ ਸੁਚੇਤ ਕਰਨਾ ਚਾਹਣਾ ਵਾਂ ਪੰਜਾਬ ਸਰਕਾਰ ਦੇ ਹੁਕਮਰਾਨਾਂ ਨੂੰ, ਕੋਈ ਨੇਰੀਆਂ ਨਹੀਂ। ਅਸੀਂ ਅੱਖੀਂ ਡਿੱਠਾ ਜ਼ਮੀਨੀ ਹਕੀਕਤ ਨੂੰ ਵਾਚ ਕੇ ਗੱਲ ਕਰੀਏ ਤਾਂ ਉਹ ਲੋਕਾਂ ਨੂੰ ਪਸੰਦ ਆਉਂਦੀ ਹੈ। ਵਿਸ਼ੇਸ਼ ਕਰਕੇ ਵਿਕਾਸ ਬਿਲਕੁਲ ਕਿਤੇ ਦਿਸ ਨਹੀਂ ਰਿਹਾ। ਔਰ ਮੈਂ ਬਹੁਤ ਸਾਰੀਆਂ ਮੇਰੇ ਕੋਲ ਮਿਸਾਲਾਂ ਨੇ ਜਿਨ੍ਹਾਂ ਨੂੰ 8-8 ਸਾਲ ਸੜਕਾਂ ਬਣੀਆਂ ਨੂੰ ਹੋ ਗਏ। ਜੋ ਮੰਡੀ ਬੋਰਡ ਦਾ ਦਸਤੂਰ ਹੈ, ਉਹ 6 ਸਾਲ ਬਾਅਦ ਸੜਕ ਬਣਾਉਣੀ ਬਹੁਤ ਹੀ ਪੰਜਾਬ ਸਰਕਾਰ ਭਾਵੇਂ ਕਿਸੇ ਦੀ ਹੋਵੇ ਬਣਾਉਣੀ ਜ਼ਰੂਰੀ ਹੈ, ਕਿਉਂਕਿ ਦਾਣਾ ਮੰਡੀਆਂ ਵਿੱਚ ਆਵਾਜਾਈ, ਕਸਬਿਆਂ ਵਿੱਚ ਲੋਕਾਂ ਦੀ ਆਵਾਜਾਈ, ਪੈਟਰੋਲ ਪੰਪਾਂ 'ਤੇ ਆਵਾਜਾਈ, ਉਹ ਸਾਰਾ ਰਸਤਿਆਂ ਰਾਹੀਂ, ਲਿੰਕ ਸੜਕਾਂ ਰਾਹੀਂ ਹੁੰਦਾ ਹੈ। ਭਾਵੇਂ ਮੇਨ ਸੜਕਾਂ ਵੀ ਬਹੁਤ ਸਾਰੀਆਂ ਖਰਾਬ ਨੇ, ਵੱਡੀਆਂ ਸੜਕਾਂ ਵੀ, ਪਰ ਜਿਹੜੀਆਂ ਲਿੰਕ ਸੜਕਾਂ ਨੇ, ਇਹਨਾਂ ਦਾ ਤਾਂ ਬਿਲਕੁਲ ਹੀ ਸੱਤਿਆਨਾਸ਼ ਹੋ ਗਿਆ।
ਕਿਸਾਨਾਂ ਨੂੰ ਇਹ ਫਿਕਰ ਵੱਢ ਵੱਢ ਖਾ ਰਿਹਾ ਵੀ ਅਗਲੀ ਜੀਰੀ ਦੀ ਫਸਲ ਜੇ ਅਸੀਂ ਤਿਆਰ ਕਰ ਲਈ, ਮੰਡੀ ਵਿੱਚ ਕਿਸ ਤਰ੍ਹਾਂ ਪਹੁੰਚਾਵਾਂਗੇ? ਰਸਤੇ ਸਾਰੇ ਬਲੌਕ ਹੋ ਰਹੇ ਨੇ, ਟੁੱਟ ਰਹੇ ਨੇ। ਤੇ ਮੈਂ ਪੰਜਾਬ ਦੇ ਮੁੱਖ ਮੰਤਰੀ ਨੂੰ ਬੇਨਤੀ ਕਰਨਾ ਚਾਹਣਾ ਵਾਂ, ਵਿਕਾਸ ਦੀ ਹਨੇਰੀ ਲਿਆਓ, ਪਰ ਥੋੜ੍ਹਾ ਜਿਹਾ ਇਹਨੂੰ ਸਿਸਟਮ ਨੂੰ ਬਦਲੋ। ਤੁਸੀਂ ਵੇਖੋ, ਚੈੱਕ ਕਰੋ, ਸਿਫਾਰਸ਼ਾਂ ਨਾਲ ਸੜਕਾਂ ਨਾ ਬਣਾਓ। ਜਿਨ੍ਹਾਂ ਦੀ ਮੈਰਿਟ ਬਣਦੀ ਹੈ, ਜਿਨ੍ਹਾਂ ਨੂੰ 6-6 ਸਾਲ, 7-7 ਸਾਲ ਹੋ ਗਏ ਨੇ, ਜੇ ਉਹਨਾਂ ਨੂੰ ਨਹੀਂ ਬਣਾਵੋਗੇ, ਕਿਸੇ ਨੂੰ ਹੋਰ ਬਾਈਪਾਸ ਕਰ ਦਿਓਗੇ ਤੇ ਕਿਸਾਨਾਂ ਨੂੰ, ਆਮ ਜਨਤਾ ਨੂੰ ਗੁੱਸਾ ਜ਼ਰੂਰ ਆਵੇਗਾ। ਔਰ ਮੈਂ ਪਿਛਲੀਆਂ ਸਰਕਾਰਾਂ ਬਾਰੇ ਵੀ ਜਾਣਦਾ, ਜਦੋਂ 3 ਸਾਲ, 4 ਸਾਲ ਉਹ ਵੇਸਲੇ ਰਹਿੰਦੇ ਨੇ, ਕੋਈ ਵਿਕਾਸ ਦੀ ਗੱਲ ਨਹੀਂ ਕਰਦੇ, ਦਿਹਾਤੀ ਖੇਤਰ ਨੂੰ ਬਿਲਕੁਲ ਇਗਨੋਰ ਕਰਦੇ ਨੇ। ਤੇ ਜਦੋਂ ਵੋਟਾਂ ਦਾ ਸਾਲ ਆਉਂਦਾ ਹੈ, ਫਿਰ ਜਿਹੜਾ ਛੋਟਾ ਮੋਟਾ ਰਸਤਾ ਚੱਲ ਰਿਹਾ ਹੁੰਦਾ ਲੋਕਾਂ ਦਾ, ਉੱਥੇ ਪੱਥਰ ਸੱਟੇ ਜਾਂਦੇ ਨੇ। ਕਿਉਂ ਭਾਈ? ਹਰ ਸਾਲ ਜਿੰਨਾ ਵਿਕਾਸ ਦਾ ਤੁਹਾਡਾ ਕੋਟਾ ਹੈ ਸੂਬੇ ਦਾ, ਉਹ ਹਰ ਸਾਲ ਨਹਿਰ ਬਣਾਉਣੀ, ਉਸ ਸਾਲ 'ਚ ਨਹਿਰ ਬਣਾਓ, ਜਿੱਥੇ ਸੜਕ ਬਣਾਉਣੀ, ਸੜਕ ਬਣਾਓ, ਜਿੱਥੇ ਗ੍ਰਿਡ ਬਣਾਉਣਾ, ਗ੍ਰਿਡ ਬਣਾਓ। ਇਹ ਤਾਂ ਨਹੀਂ ਵੀ 4 ਸਾਲ ਪੁੱਛੋ ਨਾ ਜਨਤਾ ਨੂੰ ਤੇ ਬਾਅਦ ਵਿੱਚ ਜਦੋਂ ਨਿਰਾ ਵੋਟਾਂ ਆ ਜਾਣ, ਜਿਵੇਂ ਰਾਜਨੀਤਿਕ ਮੌਤ ਦੇ ਵਾਰੰਟ ਦਿਸਣ, ਫਿਰ ਪੱਥਰ ਖਿਲਾਰ ਦਿਓ। ਇਹ ਨਹੀਂ ਪੁੱਗਣਾ ਹੈਗਾ। ਲੋਕ ਹੁਣ ਅੱਜ ਕੱਲ੍ਹ ਬਹੁਤ ਰਾਜਨੀਤਿਕ ਸਿਆਣੇ ਨੇ, ਸਿਆਣਪ ਦਾ ਤੇ ਉਹਨਾਂ ਨੇ ਪਿੱਛੇ ਤੁਹਾਨੂੰ ਸਰਟੀਫਿਕੇਟ ਦੇ ਤਾ। ਕਾਂਗਰਸ ਵਾਲਿਆਂ, ਬਾਦਲ ਵਾਲਿਆਂ ਤੋਂ ਅੱਕੇ ਹੋਏ ਸੀ ਤੇ ਤਾਂ ਹੀ ਤਾਂ ਸਰਟੀਫਿਕੇਟ ਦਿੱਤਾ ਨਾ। ਹੁਣ ਰਾਜਨੀਤਿਕ ਸੂਝ-ਬੂਝ ਰੱਖਦੇ ਨੇ, ਉਹ ਬਦਲਾਅ ਲੈ ਕੇ ਆਏ ਨੇ ਔਰ ਬਦਲਾਅ ਹੀ ਵੇਖਣਾ ਚਾਹਦੇ ਨੇ। ਜੇ ਭ੍ਰਿਸ਼ਟਾਚਾਰ ਦੀ ਗੱਲ ਕਰਨੀ ਹੋਵੇ, ਸੜਕਾਂ ਬਣਦੀਆਂ ਪਿੱਛੋਂ ਨੇ ਟੁੱਟ ਜਾਂਦੀਆਂ ਨੇ। ਇੱਕ ਤਾਂ ਕੁਆਲਿਟੀ ਵੱਲੇ ਮੁੱਖ ਮੰਤਰੀ ਸਾਹਿਬ ਧਿਆਨ ਦਿਓ, ਜੋ ਰੇਸ਼ੋ ਲੁੱਕ, ਬਜਰੀ, ਇੱਟਾਂ ਸਟੈਂਡਰਡ ਦੀਆਂ ਸੜਕਾਂ ਜਿਹੜੀਆਂ ਬਣਦੀਆਂ ਨੇ ਜਾਂ ਬਣਾਉਣੀਆਂ ਸ਼ੁਰੂ ਕੀਤੀਆਂ ਨੇ, ਉਹਨਾਂ ਦਾ ਵਿਸ਼ੇਸ਼ ਕਰਕੇ ਚੌਕਸੀ ਵਿਭਾਗ ਰਾਹੀਂ ਧਿਆਨ ਰੱਖੋ, ਤਾਂ ਕਿ ਮਲਾਈ ਅਫਸਰ ਖਾ ਜਾਣ ਤੇ ਤੁਸੀਂ ਫਿਰ ਅਸੀਂ ਠੁੱਡੇ ਖਾਂਦੇ ਫਿਰੀਏ, ਤੁਹਾਡੀ ਬਦਨਾਮੀ ਹੋਵੇ। ਤੇ ਮੈਂ ਵਿਸ਼ੇਸ਼ ਕਰਕੇ ਬੇਨਤੀ ਕਰਦਾ ਵਾਂ, ਟਾਈਮ ਬਹੁਤ ਥੋੜ੍ਹਾ ਰਹਿ ਗਿਆ। ਤੁਸੀਂ ਹੁਣ ਬਣਾਉਣੀਆਂ ਵੀ ਚਾਹੋ ਸੜਕਾਂ ਤੇ ਮੈਂ ਜ਼ਿੰਦਗੀ ਦਾ ਤਜਰਬਾ ਰੱਖਦਾ, ਤੁਸੀਂ ਬਣਾ ਨਹੀਂ ਸਕਦੇ। ਜੇ ਅਸੀਂ ਆਪਣੇ ਰਸਤੇ, ਆਪਣੇ ਪਿੰਡ ਜਿੱਥੇ ਮੈਂ ਬੈਠਾ ਵਾਂ, ਮੇਰੇ ਪਿੰਡ ਦੀ ਗੱਲ ਕਰਨੀ ਹੋਵੇ ਜਾਂ ਹਰਿਆਣੇ ਨੂੰ ਜਿਹੜਾ ਮੇਨ ਸੜਕ ਰਸਤੇ ਜਾਂਦਾ ਹੈ, ਇੱਕ ਛੋਟੀ ਜਿਹੀ ਪੁਲ, ਕਿੱਡੀ ਕੁ ਪੁਲ ਏ ਉਹ, ਜੇ ਉੱਥੇ ਡੀਸੀ ਸਾਹਿਬ, ਉੱਥੇ ਐਸਡੀਐਮ ਸਾਹਿਬ, ਉੱਥੇ ਵਿਭਾਗ ਸੰਬੰਧਿਤ ਉੱਚ ਅਧਿਕਾਰੀ ਧਿਆਨ ਦਿੰਦੇ ਤੇ ਉਹ ਪੁਲ ਸਿਰੇ ਚੜ੍ਹ ਜਾਣਾ ਸੀ। ਅੱਜ ਫਲੱਡ ਆ ਜਾਏ, ਅੱਜ ਫਲੱਡ ਆ ਜਾਏ, ਹਰਿਆਣੇ ਦਾ ਰਸਤਾ ਹੀ ਕੱਟਿਆ ਜਾਣਾ ਤੇ ਫਿਰ ਆਪਣਾ ਕੀ ਬਣੂਗਾ?
ਕੀ ਫਿਰ ਬਦਨਾਮੀ ਨਹੀਂ ਹੋਵੇਗੀ? ਲੋਕ ਕੋਸਣਗੇ ਨਹੀਂ ਵੀ ਅਸੀਂ ਗਲਤੀ ਕਰ ਬੈਠੇ? ਸੋ ਇੱਕ ਤਾਂ ਉਹ ਪੁਲ ਨੂੰ ਵਿਸ਼ੇਸ਼ ਕਰਕੇ ਧਿਆਨ ਦਿੱਤਾ ਜਾਏ, ਜਿੱਥੇ ਉਹ ਸੜਕ ਮੇਨ ਸੜਕਾਂ ਨੇ ਮਾੜੀਆਂ ਨੇ, ਉੱਥੇ ਛੇਤੀ ਜੋ ਕੁਝ ਕਰ ਸਕਦੇ ਕਰੋ। ਤੇ ਜਿਹੜੀਆਂ ਲਿੰਕ ਸੜਕਾਂ ਨੇ, ਇਹ ਬਹੁਤ ਸਾਰਾ ਮੈਂ ਤੁਹਾਨੂੰ ਦੱਸ ਸਕਦਾ, ਜਿਹੜੀਆਂ ਸੜਕਾਂ ਟਾਈਮ ਵਾਰਡ ਹੋ ਗਈਆਂ, ਜਿਨ੍ਹਾਂ ਨੂੰ ਹੁਣ ਬਣਨਾ ਚਾਹੀਦਾ ਸੀ ਸਾਲ ਪਹਿਲੋਂ, ਤੇ ਜੇ ਉਹਨਾਂ ਨੂੰ ਵੀ ਤੁਸੀਂ ਰਾਜਸੀ ਤੌਰ ਤੇ ਹੋਰ ਆਪਦੇ ਜਾਂ ਦੂਜੇ ਤੀਜੇ ਬੰਦਿਆਂ ਨੂੰ ਪਾ ਦਿਓਗੇ ਸੜਕਾਂ, ਤੇ ਫਿਰ ਬਹੁਤ ਸਾਰਾ ਨੁਕਸਾਨ ਹੋਊਗਾ। ਸੋ ਜੇ ਵਿਕਾਸ ਦੀ ਗੱਲ ਲੋਕ ਚਾਹੁੰਦੇ ਨੇ, ਲੋਕਾਂ ਦੀ ਕੋਈ ਪਾਰਟੀ ਨਹੀਂ, ਨਾ ਕਾਂਗਰਸ ਪਾਰਟੀ ਹੈ, ਨਾ ਅਕਾਲੀ ਪਾਰਟੀ ਹੈ, ਨਾ ਆਮ ਪਾਰਟੀ ਹੈ, ਨਾ ਕੋਈ ਬੀਜੇਪੀ ਪਾਰਟੀ ਹੈ। ਲੋਕਾਂ ਦੀ ਪਾਰਟੀ ਉਹ ਜਿਹੜੀ ਸਰਕਾਰ ਕੰਮ ਕਰਦੀ। ਜੇ ਭ੍ਰਿਸ਼ਟਾਚਾਰ ਦੀ ਗੱਲ ਕਰਨੀ ਹੋਵੇ, ਦੋ ਗੱਲਾਂ ਬਹੁਤ ਵੱਡੀਆਂ। ਇੱਕ ਤਾਂ ਹੁਣ ਵਿਕਾਸ ਦੀ ਮੂਵਮੈਂਟ ਚੱਲ ਪਈ ਵੀ ਵਿਕਾਸ ਜੰਗੀ ਪੱਧਰ ਤੇ ਕਰਾਂਗੇ, ਕਰੋ, ਜੀ ਆਇਆਂ ਨੂੰ। ਸਤਨਾਮ ਸਿੰਘ ਬਹਿਰੂ, ਅਸੀਂ ਸਾਡੀ ਇੰਡੀਆ ਫਾਰਮਰ ਐਸੋਸੀਏਸ਼ਨ ਸਵਾਗਤ ਵੀ ਕਰੂਗੀ, ਅਸੀਂ ਕਿਸੇ ਦੇ ਖਿਲਾਫ।